ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਦੇ ਲਈ ਮੇਰੇ ਵੱਲੋਂ ਇੱਕ ਦੁਆ ਹੀ ਆ। ਦੁਆ ਇਹ ਆ, ਜਿਵੇਂ ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ। ਤੁਸੀਂ ਮੈਨੂੰ ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਜੋ ਤੁਹਾਡੇ ਦਿਲ ਦੀ ਮੁਰਾਦ ਆ, ਜੋ ਤੁਸੀਂ ਚਾਹੁੰਦੇ ਹੋ ਕਿ ਸਾਈਂ ਜੀ ਸਾਨੂੰ ਆਹ ਦੇ ਦਿਓ, ਜਿਹੜੀ ਵੀ ਮੁਰਾਦ ਦਿਲ ਦੇ ਵਿੱਚ ਤੁਹਾਡੇ ਆ, ਮੈਨੂੰ ਪਤਾ ਮੁਰਾਦਾਂ ਬਹੁਤ ਹੋਣੀਆਂ ਨੇ, ਪਰ ਜਿਹੜੀ ਇੱਕ ਖਾਸ ਹੁੰਦੀ ਨਾ ਕਿ ਜੇ ਆਹ ਹੋ ਜਵੇ ਤਾਂ ਬਸ ਬੱਲੇ ਬੱਲੇ ਆ। ਤੁਸੀਂ ਮੈਨੂੰ ਆਪਣੀ ਮੁਰਾਦ ਦੱਸਣੀ ਆ, ਕਮੈਂਟਸ ਦੇ ਵਿੱਚ ਆਪਣੀਆਂ ਮੁਰਾਦ ਦੱਸੋ ਵੀ ਸਾਡੀ ਆਹ ਮੁਰਾਦ ਆ, ਸਾਈਂ ਜੀ ਪੂਰੀ ਕਰਨ, ਤੇ ਮੈਂ ਤੁਹਾਡੀ ਉਸ ਮੁਰਾਦ ਦੇ ਲਈ ਸਾਈਂ ਜੀ ਦੇ ਅੱਗੇ ਅਰਦਾਸ ਕਰੂੰਗਾ ਕਿ ਸਾਈਂ ਜੀ ਤੁਹਾਡੀ ਉਸ ਮੁਰਾਦ ਨੂੰ ਪੂਰੀ ਕਰਨ। ਤੇ ਜੇ ਤੁਹਾਨੂੰ ਉਹ ਮੁਰਾਦ ਨਹੀਂ ਮਿਲ ਰਹੀ ਤਾਂ ਤੁਹਾਨੂੰ ਸਾਈਂ ਜੀ ਸਮਝ ਦੇਣ ਕਿ ਤੁਹਾਨੂੰ ਉਹ ਨਾ ਦੇ ਕੇ ਉਹਦੇ ਨਾਲ ਵਧੀਆ ਕੁਛ ਜੋ ਵੀ ਦੇ ਰਹੇ ਨੇ ਸਾਈਂ ਜੀ, ਤੁਹਾਨੂੰ ਉਹਦੀ ਸਮਝ ਹੋਵੇ ਕਿ ਹਾਂ, ਜੇ ਮੈਨੂੰ ਉਹ ਮਿਲਦਾ ਜੋ ਮੈਂ ਮੰਗ ਰਿਹਾ ਸੀ ਤਾਂ ਮੇਰੇ ਲਈ ਮਾੜਾ ਹੋਣਾ ਸੀ। ਸੋ ਸਾਈਂ ਜੀ ਨੇ ਮੇਰੇ ਵਾਸਤੇ ਜੋ ਵੀ ਦਿੱਤਾ ਆ, ਮੈਨੂੰ ਜੋ ਮਿਲਿਆ ਆ, ਉਹ ਸਹੀ ਆ, ਪਛਤਾਉਣ ਨਾਲੋਂ ਸਹੀ ਆ। ਸੋ ਇੰਨੀ ਕੁ ਅੱਜ ਦੀ ਇਹ ਵੀਡੀਓ ਆ। ਹੁਣ ਤੁਸੀਂ ਦੇਖਣਾ ਆ ਕਿ ਤੁਸੀਂ ਆਪਣੀ ਮੁਰਾਦ ਮੈਨੂੰ ਕਮੈਂਟਸ ਦੇ ਵਿੱਚ ਦੱਸੋਗੇ ਜਾਂ ਨਹੀਂ ਦੱਸੋਗੇ, ਤੇ ਅੱਗੇ ਦੀ ਅੱਗੇ ਸ਼ੇਅਰ ਕਰੋ ਤਾਂ ਕਿ ਸਾਰਿਆਂ ਦੇ ਕੋਲੇ ਵੀਡੀਓ ਪਹੁੰਚੇ ਤੇ ਆਪਣੇ ਆਪਣੇ ਦਿਲ ਦੀਆਂ ਮੁਰਾਦਾਂ ਉਹ ਜ਼ਰੂਰ ਦੱਸਣ। ਤੇ ਸਾਈਂ ਜੀ ਦੇ ਕੋਲੇ ਮੈਂ ਤੁਹਾਡੇ ਸਾਰਿਆਂ ਦੀਆਂ ਮੁਰਾਦਾਂ ਵਾਸਤੇ ਦੁਆ ਕਰਾਂ। ਜੈ ਸਾਈਂ ਜੀ ਦੀ।